ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਤਹਿਤ ਅਸੀਂ ਬਖਵਕ ਪ੍ਰੋਗਰਾਮ ਕਰ ਰਹੇ ਹਾਂ ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ ਬੱਚੇ ਜਿਹੜੇ ਅਬਲ ਨੰਬਰ ਤੇ ਆਏ ਸੀ ਬਖਵਕ ਖੇਤਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਅੱਜ ਦੇ ਡੀਪੀਓ ਤੇ ਏਡੀਸੀ ਜਨਰਲ ਸਾਡੇ ਇਹਨਾਂ ਦੇ ਉਪਰਾਲੇ ਸਦਕਾ ਅਸੀਂ ਇੱਕ ਬੋਲ ਬਣਾਈ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਜਿਹੜੀ ਕਿ ਬੱਚਿਆਂ ਇੱਥੇ ਅਰਦਾਸਪੁਰ ਜ਼ਿਲ੍ਹੇ ਦੇ ਆਨੇ ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ ਤਾਂ ਇਹ ਬਹੁਤ ਵਧੀਆ ਉਕਰਾਲਾ ਇੱਕ ਬੜੀ ਇਨਸਪੀਰੇਸ਼ਨ ਮਿਲਦੀ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਕਿ ਇਹਨਾਂ ਨੇ ਫਰੇਮ ਖਾਲੀ ਰੱਖਿਆ ਕਿ ਐਨੀਬਾਡੀ ਕੈਨ ਬੀ ਨੈਕਸਟ ਤਾਂ ਜਿਹੜੇ ਬੱਚੇ ਪੜ ਰਹੇ ਆ ਜਾਂ ਕੋਲਿਸਟ ਨੇ ਜਾਂ ਕਿਸੇ ਵੀ ਖੇਤਰ ਚੰਗਾ ਕੰਮ ਕਰ ਰਹੇ ਆ ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੇ ਵੀ ਕੱਲੂ ਫੋਟੋ ਇੱਥੇ ਲੱਗ ਸਕਦੀ ਹੈ ਤੇ ਮੈਂ ਏਡੀਸੀ ਸਾਹਿਬ ਬੀਪੀਓ ਤੇ ਸਾਰੇ ਪ੍ਰਮਿੰਦਰ ਸੈਣੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਅਮੀਰ ਕਰਦਾ ਵੀ ਸਾਡੀਆਂ ਬੱਚਿਆਂ ਹੋਰ ਬੱਦ ਛੱਡ ਕੇ ਹਰ ਖੇਤਰ ਚ ਅੱਗੇ ਆਣ ਗਿਆ ਤੇ ਆਪਣਾ ਨਾਮ ਰੋਸ਼ਨ ਕਰਨ। ਜਿਹਦੇ ਮਨੋਵਲੀ ਵੱਧੇ ਗਈ ਇਸ ਨਾਲ ਆਂ ਗਿਆ। ਬਿਲਕੁਲ ਬਿਲਕੁਲ ਬਸ ਮਨੋਵਲੀ ਦਾ ਵੱਧਾ ਹੈਗਾ ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ ਚ ਜਿੱਥੇ ਵੀ ਉਹ ਅੱਗੇ ਜਾਣਾ ਚਾਹੁੰਦਾ ਅੱਗੇ ਜਾਣ ਤੇ ਵੈਸੇ ਵੀ ਜਾਈ ਰਹੀਆਂ ਨੇ ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੀਆਂ ਨੇ ਹਰ ਖੇਤਰ ਚਾਹੇ ਸਿਵਲ ਸਰਵਿਸ ਹੈ ਚਾਹੇ ਇੰਜੀਨੀਅਰਿੰਗ ਹੈ ਡਾਕਟਰ ਹੈ ਬੁੱਕੀ ਲੈ ਜਾ ਕੋਈ ਹੋਰ ਹੰਦਾਰ ਹੈ। ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਤਹਿਤ ਅਸੀਂ ਬਖਵਕ ਪ੍ਰੋਗਰਾਮ ਕਰ ਰਹੇ ਹਾਂ ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ ਮਿਰਚੇ ਜਿਹੜੇ ਅਭਲ ਨੰਬਰ ਤੇ ਆਏ ਸੀ ਬਖਵਕ ਖੇਤਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ ਇਹਨਾਂ ਦੇ ਉਪਰਾਲੇ ਸਾਡੇ ਕਿ ਅਸੀਂ ਇੱਕ ਬੋਲ ਬਣਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਜਿਹੜੀ ਕਿ ਬੱਚਿਆਂ ਇੱਥੇ ਅਰਦਾਸਪੁਰ ਜ਼ਿਲ੍ਹੇ ਦੇ ਆਣੇ ਜਿਨ੍ਹਾਂ ਨੇ ਅਲਗ-ਅਲਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ ਤਾਂ ਇਹ ਬਹੁਤ ਵਧੀਆ ਉਪਰਾਲਾ ਹੈ ਇੱਕ ਬੜੀ ਇਨਸਪੀਰੇਸ਼ਨ ਮਿਲਦੀ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਨੇ ਫਰੇਮ ਖਾਲੀ ਰੱਖਿਆ ਈ ਐਨੀਬਡੀ ਕੈਨ ਬੀ ਨੈਕਸਟ ਤਾਂ ਜਿਹੜੇ ਬੱਚੇ ਪੜ ਰਹੇ ਆ ਜਾਂ ਕੋਲਿਸਟ ਨੇ ਜਾਂ ਕਿਸੇ ਵੀ ਖੇਤਰ ਚੰਗਾ ਕੰਮ ਕਰ ਰਹੇ ਆ ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੇ ਵੀ ਕਾਲੂ ਫੋਟੋ ਇੱਥੇ ਲੱਗ ਚੱਕਦੇ ਆ ਤੇ ਮੈਂ ਏਡੀਸੀ ਸਾਹਿਬ ਬੀਪੀਓ ਤੇ ਸਾਰੇ ਪਰਮਿੰਦਰ ਸੈਣੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਅਮੀਰ ਕਰਦਾ ਵੀ ਸਾਡੀਆਂ ਬੱਚਿਆਂ ਹੋਰ ਵੱਧ ਚੜ ਕੇ ਹਰ ਖੇਤਰ ਚ ਅੱਗੇ ਆਣ ਗਿਆ ਤੇ ਆਪਣਾ ਨਾਮ ਰੋਸ਼ਨ ਕਰਨਗੇ ਬੱਚੇ ਦਾ ਮਨ ਬੜੀ ਵਧੇਗਾ ਜਿਸ ਨਾਲ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਨ ਮਨੋਵਲੀ ਦਾ ਵੱਧ ਹੈਗਾ ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ ਚ ਜਿੱਥੇ ਵੀ ਉਹ ਅੱਗੇ ਜਾਣਾ ਚਾਹੁੰਦੇ ਅੱਗੇ ਜਾਣ ਤੇ ਵੈਸੇ ਵੀ ਜਾਈ ਦੀਆਂ ਨੇ ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੀਆਂ ਨੇ ਹਰ ਖੇਤਰ ਚਾਹੇ ਸਿਵਲ ਸਰਵਿਸ ਹੈ ਚਾਹੇ ਇੰਜੀਨੀਅਰਿੰਗ ਹੈ ਡਾਕਟਰ ਹੈ ਵਕੀਲ ਹੈ ਜਾਂ ਕੋਈ ਹੋਰ ਹੰਦਾਰ ਹੈ ਥੈਂਕ ਯੂ ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਤਹਿਤ ਅਸੀਂ ਬਖਵਕ ਪ੍ਰੋਗਰਾਮ ਕਰਦੇ ਆਂ ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ ਬੱਚੇ ਜਿਹੜੇ ਅਬਲ ਨੰਬਰ ਤੇ ਆਏ ਸੀ ਬਖਵਕ ਖੇਤਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ ਇਹਨਾਂ ਦੇ ਉਪਰਾਲੇ ਸਾਡੇ ਕਿ ਅਸੀਂ ਇੱਕ ਬੋਲ ਬਣਾਈ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਜਿਹੜੀ ਕਿ ਬੱਚਿਆਂ ਇੱਥੇ ਅਰਦਾਸਪੁਰ ਜ਼ਿਲ੍ਹੇ ਦੇ ਆਣੇ ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ ਤਾਂ ਇਹ ਬਹੁਤ ਵਧੀਆ ਉਪਰਾਲਾ ਇੱਕ ਬੜੀ ਇਨਸਪੀਰੇਸ਼ਨ ਮਿਲਦੀ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਨੇ ਫਰੇਮ ਖਾਲੀ ਰੱਖਿਆ ਈ ਐਨੀਬਡੀ ਕੈਨ ਬੀ ਨੈਕਸਟ ਤਾਂ ਜਿਹੜੇ ਬੱਚੇ ਪੜ ਰਹੇ ਆ ਜਾਂ ਕੋਲਿਸਟ ਨੇ ਜਾਂ ਕਿਸੇ ਵੀ ਖੇਤਰ ਚੰਗਾ ਕੰਮ ਕਰ ਰਹੇ ਆ ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੇ ਵੀ ਕੱਲੂ ਫੋਟੋ ਇੱਥੇ ਲੱਗ ਚੱਕਦੀ ਹੈ ਤੇ ਮੈਂ ਏਡੀਸੀ ਸਾਹਿਬ ਬੀਪੀਓ ਤੇ ਸਾਰੇ ਪਰਮਿੰਦਰ ਸੈਣੀ ਜੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਅਮੀਰ ਕਰਦਾ ਵੀ ਸਾਡੀਆਂ ਬੱਚੀਆਂ ਹੋਰ ਵੱਧ ਚੜ ਕੇ ਹਰ ਖੇਤਰ ਚ ਅੱਗੇ ਆਣੀਆਂ ਤੇ ਆਪਣਾ ਨਾਮ ਰੋਸ਼ਨ ਕਰਨ। ਜੀ ਮਨਮੋਹ ਜੀ ਬੜੇ ਗਏ ਜੀ। ਹਾਂ ਜੀ ਹਾਂ। ਬਿਲਕੁਲ ਬਿਲਕੁਲ ਬੰਨ ਮਨੋਵਲੀ ਦਾ ਵੱਧ ਹੈਗਾ ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ ਚ ਜਿੱਥੇ ਵੀ ਉਹ ਅੱਗੇ ਜਾਣਾ ਚਾਹੁੰਦਾ ਅੱਗੇ ਜਾਣ ਤੇ ਵੈਸੇ ਵੀ ਜਾਈ ਰਹੀਆਂ ਨੇ ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੀਆਂ ਨੇ ਹਰ ਖੇਤਰ ਚਾਹੇ ਸਿਵਲ ਸਰਵਿਸ ਹੈ ਚਾਹੇ ਇੰਜੀਨੀਅਰਿੰਗ ਹੈ ਡਾਕਟਰ ਹੈ ਵਕੀਲ ਹੈ ਜਾਂ ਕੋਈ ਹੋਰ ਹੁੰਦਾ ਰਹੇ ਥੈਂਕ ਯੂ